ਪੰਜਾਬ ਚ ਹਾਲੀ ਵਿੱਚ ਆਏ ਵਿਨਾਸ਼ਕਾਰੀ ਹੜ੍ਹਾਂ ਨੇ ਪਿੰਡ ਲਦਾਲ ਸਮੇਤ ਸੈਂਕੜੇ ਪਿੰਡਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ ਸੀ ਇਸ ਆਫਤ ਕਾਰਨ ਬੇਕਾਰ ਹੋਏ ਪਿੰਡ ਲਦਾਲ ਦੇ ਇੱਕ ਗਰੀਬ ਪਰਿਵਾਰ ਲਈ ਲਹਿਰਾਗਾਗਾ ਪੁਲਿਸ ਨੇ ਨਵਾਂ ਪੱਕਾ ਮਕਾਨ ਬਣਵਾਇਆ ਐਸਐਸਪੀ ਸੰਗਰੂਰ ਸਰਤਾਜ ਜਹਲ ਨੇ ਪਿੰਡ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਇਸ ਮਕਾਨ ਦੀਆਂ ਚਾਬੀਆਂ ਪਰਿਵਾਰ ਨੂੰ ਸੌਂਪੀਆਂ ਅਤੇ ਪਿੰਡ ਦੇ ਨੌਜਵਾਨਾਂ ਕਲੱਬ ਅਤੇ ਪੁਲਿਸ ਦੇ ਸਹਿਯੋਗ ਦੀ ਸਲਾਘਾ ਕੀਤੀ ਐਸਐਸਪੀ ਸਰਤਾਜ ਚਹਿਲ ਨੇ ਕਿਹਾ ਪੁਲਿਸ ਨਾ ਸਿਰਫ ਕਾਨੂੰਨ ਦੀ ਰਾਖੀ ਕਰਦੀ ਹੈ ਸਗੋਂ ਲੋਕਾਂ ਦੀਆਂ ਮੁਸਕਾਨਾਂ ਵਾਪਸ ਲਿਆਉਣ ਵਿੱਚ ਵੀ ਸਹਾਇਤਾ ਹੁੰਦੀ ਹੈ ਉਹਨਾਂ ਨੇ ਡੀਐਸਪੀ ਦਪਿੰਦਰਪਾਲ ਸਿੰਘ ਜੀਜੀ ਅਤੇ ਐਸਐਚਓ ਕਰਮਜੀਤ ਸਿੰਘ ਦੀ ਸਮਾਜ ਸੇਵੀ ਭੂਮਿਕਾ ਦੀ ਪ੍ਰਸ਼ੰਸਾ ਕਰਦਿਆਂ ਅਜਿਹੇ ਕਾਰਜਾਂ ਲਈ ਅੱਗੇ ਵੀ ਗਤੀਸ਼ੀਲ ਰਹਿਣ ਲਈ ਉਤਸ਼ਾਹਤ ਕੀਤਾ ਅੱਜ ਅਸੀਂ ਪਿੰਡ ਲਦਾਲ ਦੇ ਵਿੱਚ ਆਏ ਆ ਕਿ ਇੱਕ ਹੜ੍ਹ ਪੀਰਤ ਪਰਿਵਾਰ ਦਾ ਜਿਨ੍ਹਾਂ ਦਾ ਘਰ ਟਹਿ ਗਿਆ ਸੀਗਾ ਜਿਹੜੇ ਇਹ ਪਿੱਛੇ ਬਹੁਤ ਜ਼ਿਆਦਾ ਕਾਤਕ ਮੀਂਹ ਪਿਆ ਸੀਗਾ ਹੜ੍ਹ ਆਈ ਸੀ ਉਸ ਦੇ ਕਾਰਨ ਤੇ ਉਸ ਨੂੰ ਦੇਖਦੇ ਹੋਏ ਸਾਡੀ ਪੰਜਾਬ ਪੁਲਿਸ ਦੀ ਟੀਮ ਸਾਡੀ ਸੰਗਰੂਰ ਪੁਲਿਸ ਦੀ ਟੀਮ ਸਾਡੇ ਡੀਐਸਪੀ ਲਹਿਰਾ ਸਰਦਾਰ ਦੀਪਿੰਦਰ ਜੇਜੀ ਅਤੇ ਐਸ ਐਚਓ ਸਰਦਾਰ ਕਰਮਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਪਿੰਡ ਦੇ ਨੌਜਵਾਨਾਂ ਦੇ ਨਾਲ ਮਿਲ ਕੇ ਅੱਜ ਉਹੀ ਘਰ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਹੈ ਨੂੰ ਬਿਲਕੁਲ ਇੱਕ ਨਵਾਂ ਚਿਹਰਾ ਦਿੱਤਾ ਬਿਲਕੁਲ ਘਰ ਨੂੰ ਤਿਆਰ ਕਰਕੇ ਜਿਹੜਾ ਪੀੜਤ ਪਰਿਵਾਰ ਸੀ ਉਹਨਾਂ ਨੂੰ ਉਹਨਾਂ ਦੇ ਸਪੁਰਦ ਕੀਤਾ ਉਹਨਾਂ ਨੂੰ ਹੈਂਡਓਵਰ ਕੀਤਾ ਮੈਂ ਇਹ ਕਵਾਂਗਾ ਕਿ ਇਹ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ ਬੜਾ ਹੀ ਸ਼ਲਾਘਾਯੋਗ ਹੈ ਬਹੁਤ ਹੀ ਨੇਕਨੀਤ ਨਾਲ ਇਹਨਾਂ ਨੇ ਕੀਤਾ ਤੇ ਅਗਰ ਇਸੇ ਤਰੀਕੇ ਨਾਲ ਪੰਜਾਬ ਪੁਲਿਸ ਤੇ ਸਾਡੇ ਜਿਹੜੇ ਇਹ ਨੌਜਵਾਨ ਪੀੜੀ ਹੈ ਕੰਮ ਕਰਨਗੇ ਤਾਂ ਅਸੀਂ ਪੰਜਾਬ ਨੂੰ ਜੜ ਤੋਂ ਨਸ਼ਾ ਮੁਕਤ ਕਰ ਸਕਦੇ ਹਾਂ ਤੇ ਨਸ਼ੇ ਦੇ ਕੋੜ ਨੂੰ ਖਤਮ ਕਰ ਸਕਦੇ ਹਾਂ ਨੌਜਵਾਨਾਂ ਦਾ ਬੜਾ ਰੋਲ ਰਿਹਾ ਹੈ ਇਸੇ ਕਾਰਪਣਾਉਂਦੇ ਵਿੱਚ ਪੁਲਿਸ ਨੇ ਬਹੁਤ ਵਧੀਆ ਯੋਗਦਾਨ ਦਿੱਤਾ ਹੈ ਜੀ ਬਿਲਕੁਲ ਮੈਂ ਇੱਥੇ ਦੇ ਜਿਹੜੇ ਨੌਜਵਾਨ ਸਾਡੇ ਸਾਰੇ ਬੱਚੇ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਬੜਾ ਜਜ਼ਬਾ ਹੈ ਉਹਨਾਂ 'ਚ ਬੜਾ ਹੁਨਰ ਹੈ ਉਹਨਾਂ 'ਚ ਤੇ ਚੰਗੇ ਕੰਮ ਵੀ ਕਰ ਰਹੇ ਨੇ ਤੇ ਆਪਣੇ ਪਿੰਡ ਦੀ ਬੜੀ ਦੇਖਰੇਖ ਵੀ ਕਰ ਰਹੇ ਨੇ ਮੈਂ ਉਹਨਾਂ ਸਭ ਨੂੰ ਕਵਾਂਗਾ ਕਿ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤ ਸਿਹਤ ਤੇ ਲੰਬੀ ਉਮਰ ਦਾਤ ਬਖਸ਼ਣ ਤੇ ਇੰਜ ਹੀ ਉਹ ਚੰਗੇ ਕੰਮ ਸਦਾ ਆਪਣੇ ਪਿੰਡ ਆਪਣੇ ਸੂਬੇ ਤੇ ਆਪਣੇ ਦੇਸ਼ ਤੇ ਲੇਕਰ ਦੇਣ